ਅੱਜ ਤੁਸੀਂ ਲਾਅ ਐਂਡ ਆਰਡਰ the issue ਚੱਕਿਆ, ਹੋਰ ਇਸ਼ੂ ਚੱਕ ਰਹੇ ਹੋ, ਪਰ ਵਿਧਾਨ ਸਭਾ ਸੈਸ਼ਨ ਹੋ ਕੇ ਹਟਿਆ, ਜਿਹੜੇ ਤੁਹਾਡੀ ਪਾਰਟੀ ਦੇ ਐਮਐਲਏ ਨੇ ਉਹ ਅਸੈਂਬਲੀ ਦੇ ਵਿੱਚ ਨਹੀਂ ਬੋਲਦੇ ਹੈਗੇ, ਇਹਦੀ ਕੀ ਵਜ੍ਹਾ ਹੈ?
ਹੁਣ ਬੋਲੇ ਤਾਂ ਜੀ ਤੁਸੀਂ ਸੁਣਦੇ ਨਹੀਂ। ਦਾਸ ਦੀ ਘਰ ਦੀ ਵੇਖੋ ਕਿੰਨਾ ਕੁਝ ਬੋਲੀ ਆ ਉੱਥੇ। ਡਾਕਟਰਾਂ ਬਾਰੇ ਪੁੱਛਿਆ, ਉਹ ਬਲਬੀਰ ਸਿੰਘ ਦਾ ਐਡਾ ਵਧੀਆ ਜਵਾਬ ਆਇਆ ਕਿ ਮੈਂ ਤਾਂ ਖੁਸ਼ੀ ਬੜਾ ਹੋ ਗਿਆ। ਕਹਿੰਦਾ ਵੇਖੋ ਜੀ, ਹੁਣ ਦੇਖੋ ਡਾਕਟਰਾਂ ਦੀ, ਕਹਿੰਦੇ ਆਮ ਆਦਮੀ ਕਲੀਨਿਕ, ਮਾਡਲ ਕਲੀਨਿਕ, ਮਦਰਾਸ ਤੱਕ ਇਹਦਾ ਇਸ਼ਤਿਹਾਰ ਜਾਂਦਾ ਕਿ ਜੋ ਇਲਾਜ ਆਮ ਆਦਮੀ ਕਲੀਨਿਕ 'ਚ ਹੁੰਦਾ ਉੱਥੇ ਨਹੀਂ ਹੁੰਦਾ। ਮਗਰ ਜਦ ਅਸੀਂ ਪੁੱਛਿਆ ਕਿ ਸਾਡੇ ਤਾਂ ਮਜੀਠੇ 'ਚ ਗਾਇਨਾਕੋਲੋਜਿਸਟ ਨਹੀਂ, ਤੇ ਅੱਗੇ ਵਜ਼ੀਰ ਸਾਹਿਬ ਦਾ ਜਵਾਬ ਹੈ, ਹਾਂ ਬੜੀ ਘਾਟ ਹੈ, ਤੁਸੀਂ ਲੱਭ ਲਿਓ ਤੇ 58 ਤੋਂ 65 ਸਾਲ ਦੀ ਉਮਰ ਦਾ ਹੋਵੇ ਤੇ ਅਸੀਂ ਰੱਖ ਲਾਂਗੇ, ਸਾਨੂੰ ਲਾਤੀ ਡਿਊਟੀ। ਮਤਲਬ ਇਹ ਤਾਂ ਇੱਥੇ ਮਾਡਲ ਚੱਲ ਰਿਹਾ, ਇਹਨਾਂ ਨੂੰ ਕੀ ਹੁਣ ਕਹੀਏ ਤੇ ਕੀ ਨਾ ਕਹੀਏ। ਹਸਪਤਾਲਾਂ 'ਚ ਆ ਕੱਲ੍ਹ ਪਰਸੋਂ ਦੀ ਖਬਰ ਹੈ, ਇਹ ਤਾਂ ਜਾ ਕੇ ਵੈਸਟ ਬੰਗਾਲ ਰੌਲਾ ਪਾ ਰਹੇ ਸੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਚੌਥੇ ਹੀ ਕੁਝ ਡਾਕਟਰ ਨਾਲ ਹੋਇਆ। ਮਤਲਬ there is total collapse of law and order, sir. It is, you don't even realize the seriousness. ਤੁਸੀਂ ਕਿਸੇ ਬੰਦੇ ਨਾਲ ਜਾ ਕੇ ਕਿਸੇ ਨਾਲ ਬੈਠੋ, ਤੁਹਾਨੂੰ ਦੱਸੂਗਾ that I don't feel safe today, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ